ਲਓ ਜੀ, ਫਤਿਹਗੜ੍ਹ ਸਾਹਿਬ ਪਹੁੰਚੇ ਅੱਜ ਅਰਪਨ ਦੇ ਕੋਲ। ਹੋਰ ਅਰਪਨ, ਠੀਕ ਠਾਕ ਹੈ?
ਐਨ ਵਧੀਆ ਜੀ, ਵਧੀਆ।
ਲੱਗ ਹੀ ਗਿਆ ਨੰਬਰ ਹਨਾ?
ਹਾਂ ਜੀ, ਹਾਂ।
ਚਲੋ ਵਧੀਆ।
ਬਹੁਤ ਦੇਰਾਂ ਦੀ, 3 ਮਹੀਨੇ ਪਹਿਲਾਂ ਦੀ ਬੁਕਿੰਗ ਹੋਈ ਵੀ ਆ, ਜਦ ਦੀ ਲਈ ਹੋਈ ਏਜੰਸੀ ਆ।
ਬੁਕਿੰਗ ਤੇ ਸਹੀ। ਮੈਨੂੰ ਐਤਕੀ ਆਪ ਦਾ ਨਹੀਂ ਸੁਰ ਸਿੱਧਾ ਲੱਗਦਾ ਸਾਡਾ ਆਪਣਾ। ਕੱਦੂ ਹੋ ਗਏ 10-12 ਕਿੱਲੇ, ਹਲੇ ਟਾਈਮ ਨਹੀਂ ਹੈ, ਹਲੇ 20 ਤਰੀਕ ਤੱਕ ਬਾਹਰ ਦਾ, 20 ਤੋਂ ਬਾਅਦ ਤਾਂ ਫਿਰ ਲੱਗਣੇ ਕੀ ਹੈ, ਮੀਂਹ ਹੈ 20 ਤੱਕ ਤਾਂ, 19 20 ਨੂੰ ਮੀਂਹ ਹੈ ਤਕੜਾ।
ਨਾ ਨਾ ਲੱਗ। ਹਾਂ ਹਾਂ, ਠੀਕ ਆ।
ਉਹ ਤੋਂ ਬਾਅਦ ਫੇਰ ਤਾੜ ਫੁੱਲ ਮੱਚ ਜਾਣਾ ਇਹਦਾ। ਹਲੇ ਇਸ ਵਾਰ ਆਇਆ ਨਾ 3-3 4-4 ਕਿੱਲੇ, 5-5 ਕਿੱਲੇ ਐ ਟ੍ਰਾਇਲ ਬਹੁਤ ਚੱਲ ਰਹੇ ਆ।
ਹਾਂ, 19 20 ਨੂੰ। ਹਾਂ, ਚੱਲ ਐਵੇਂ ਚੱਲੀ ਜਾਵੇ, ਖੜੇ ਨਾ ਕੰਮ।
ਹਾਂ ਹਾਂ ਹਾਂ, ਚੱਲੀ ਜਾਵੇ ਬਸ, ਖੜੇ ਨਾ।
ਹਾਂ, ਨਾਲੇ ਆਪ ਨੂੰ ਵੀ ਤਜਰਬਾ ਆਈ ਜਾਂਦਾ ਹਜੇ, ਹਜੇ ਆਪ ਵੀ।
ਹੂੰ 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 ਦੇਖੋ, ਕਰਨਾ ਚਾਹੀਦਾ ਚੀਜ਼, ਆਪਾਂ ਲਈਏ ਇਹਨੂੰ ਪੂਰਾ, ਆਪਾਂ ਦੇਖੀਏ ਵਰਤ ਕੇ।
ਨਾ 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 ਨਾ, ਇਹ ਤਾਂ ਐਤਕੀ ਦਾ ਸਾਲ ਤੁਹਾਨੂੰ ਤਜਰਬਾ ਹੀ ਆਊਗਾ, ਅਗਲੇ ਸਾਲ ਬੜੇ ਲੈਵਲ ਤੇ ਕੱਟ ਚੱਕਦਾ।
ਹਾਂ, ਬਸ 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 ਬਸ। ਤੇ ਪਨੀਰੀ ਆ ਗਈ ਇੱਧਰ
ਕੰਬਾਈਨ ਜਿੰਨੀ ਉਹ ਟੈਨਸ਼ਨ ਹੈ ਜੀ।
ਪੂਰੀ ਪੂਰੀ, ਨਿੱਪਲ ਨੁੱਪਲ ਗਰੀਸਿੰਗ ਪੁਆਇੰਟ ਉਹਨਾਂ ਜਿੰਨੀ ਹੈ, ਕੰਬਾਈਨ ਜਿੰਨੀ ਹੈ ਇਹ ਚ।
ਤੇਲ ਦੀ ਟੈਂਕੀ ਬੜੀ ਛੋਟੀ ਆ। ਹਾਂ, ਮੈਂ ਕਿਹਾ ਤੇਲ ਦੀ ਟੈਂਕੀ ਬੜੀ ਛੋਟੀ ਆ।
ਹੈਗੀ ਹੈ 40 ਕੁ ਲੀਟਰ ਦੀ ਇਹ, ਉਹ ਪਰਾਂ ਨੂੰ ਲੰਬੀ ਆ ਇਹ।
ਬੱਲੋ ਬੱਲੋ ਵਿੱਚ ਪਰੇ ਨੂੰ ਜਾ ਕੇ ਆ।
ਹਾਂ ਹਾਂ
ਜਿੱਦਣ 6 ਦਿਨ ਬਾਅਦ ਜਿੱਦਣ ਰੇਹ ਪਾਉਂਗਾ, ਉਦੋਂ ਤੈਨੂੰ ਵਧੀਆ ਲੱਗਣ ਲੱਗ ਜਾਣੀ ਆਪੇ ਇਹ।
ਦੇ ਤਾਂ ਪਿਆ ਹੋਇਆ, ਨਾਲ ਦੀ ਨਾਲ ਫੜ ਰਹੀ ਜੜ, ਉਹਦੇ ਨਾਲ ਦੀ ਨਾਲ ਬੂਸਟ ਹੋ।
ਹਾਂ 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 ਹਾਂ, ਪਹਿਲਾਂ ਤਾਂ ਇਹਦਾ ਫਾਇਦਾ ਵੀ ਹੈ।
ਲੇਜ਼ਰ ਦਾ ਕਿਆ ਕਰੀਏ, ਭੇਜੀਏ, ਕਿਆ ਕਰੀਏ ਯਾਰ?
ਅੱਜ ਤਾਂ ਬਾਰਿਸ਼ ਹੈ ਸਾਰਾ ਦਿਨ, ਪੰਗਿਆਂ ਨਾਲ ਹੀ ਟੰਗੇ ਰਹੂੰਗਾ।
ਪੰਗੇ ਰਹੋਗੇ ਨਾ।
ਤਾਰ ਲਾ ਟੋਪੀ ਫੇਰ ਜੂੜਾ ਜਾਏਗਾ ਕਿਉਂਕਿ
ਤੁਸੀਂ ਤਾਂ ਹਟੇ ਨਹੀਂ, ਤਾਂ ਮੀਂਹ ਚ ਰੁਕਿਆ ਨਹੀਂ ਤੁਸੀਂ, ਮੀਂਹ ਚ ਚੱਲ ਰਿਹਾ ਤਾਂ।
ਅੱਜ ਸਵੇਰੇ ਵੀ ਚਲਾਇਆ ਵਾ ਤਾਂ ਆ ਵੈਲੀ। ਹੁਣ ਮੈਂ ਉਹਨੂੰ ਆਏ ਥੋੜੀ ਵੀ ਉਹਨੂੰ ਲੇਜ਼ਰ 'ਤੇ ਭੇਜਣਾ, ਹੁਣ ਬਸ ਉਹਦੇ ਬੰਦ ਕਰਤਾ ਲੇਜ਼ਰ ਅੱਜ ਵੀ।
ਹਾਂ,
ਤੈਂ ਹੁਣ ਸਿਰਫ ਮਸ਼ੀਨ ਪਰ ਜਾਂ ਬੱਟਾਂ ਬੁੱਟਾਂ ਦਾ ਹੀ ਕਰਾਉਣਾ ਨਾਲ ਹੋ ਕੇ
ਤਾਂ ਪਨੀਰੀ ਦਾ ਸਰ ਜਵੇ।
ਸਰ ਜਾਣਾ।
ਸਰ ਜਾਣਾ।
ਮੈਂ ਕਿਦਾਂ ਮੈਂ 10 20 ਮਿੰਟ ਵੱਧ ਲੱਗੀ।
ਹੇਠਾਂ ਤੇ ਚੱਕ ਲਾ ਕੋਈ, ਹੇਠਲੇ ਚੱਕੀ ਜਾਈ ਕੋਈ ਨਾ।
ਇੱਕ ਇਹ ਤਾਂ ਛੋਟੀ ਵੀ ਆਉਂਦੀ ਆ ਨਾ, ਇੱਕ ਇਹ ਤਾਂ
ਕਿੰਨਾ ਹੈ? ਹਾਂ, ਉਹ ਦੂਜੀਆਂ ਦੂਜੀਆਂ ਉਹਨੇ ਆਪਣੇ ਹੱਥ ਨਾਲ ਚੱਲਦੀਆਂ ਨੇ ਜਿਹੜੀਆਂ ਤੁਰ ਤੁਰ ਕੇ।
ਨਹੀਂ ਨਹੀਂ, ਐਵੇਂ ਉੱਪਰ ਬੈਠਣੇ ਵਾਲੀ ਉਹ।
ਉੱਪਰ ਬੈਠਣ ਵਾਲੀ ਤਾਂ 6 ਲਾਈਨਾਂ ਵਾਲੀ ਆਉਂਦੀ ਜਾਂ ਫਿਰ 8 ਵਾਲੀ ਆਉਂਦੀ ਹੈ।
ਹਾਂ, ਮੈਂ ਚਲਾਈ ਇੱਕ ਵਾਰ,
ਉਹ ਅਲੱਗ-ਅਲੱਗ ਕੰਪਨੀਆਂ ਦਾ, ਕੋਈ ਛੋਟੀ ਜੀ ਬਣਾ ਦਿੰਦੇ ਆ, ਕੋਈ ਬੜੀ ਉਹਦੀ ਬਣਾ ਦਿੰਦੇ ਆ। ਥੋੜਾ ਪਨੀਰੀ ਪਨੂਰੀ ਵਧੀਆ ਰੱਖੀ ਜਾਂਦੀ ਹੈ।
ਤਾਂ ਦੇਖੀ, ਕਿੱਲੇ ਦੀ ਪਨੀਰੀ ਪੂਰੀ ਉੱਪਰ ਸਟੋਰ ਕਰ ਲੈਂਦੇ ਯਾਰ ਆਪਣੇ ਇਹ
ਦੇਖ ਲੈ।
ਹੂੰ
ਸਾਰੇ।
ਬਸ ਐ ਰੋਲ ਜੇ ਬਣਾ ਬਣਾ ਕੇ ਲਾ ਦੇਣੇ ਆ।
ਬਸ।
ਅੱਜ ਤੇ 10ਵੇਂ ਦਿਨ ਨੂੰ ਪੂਰੀ ਐਨ ਓਕੇ ਹੋ ਜੂਗੀ,
ਪੂਰੀ ਪੂਰੀ 10ਵੇਂ ਦਿਨ ਨੂੰ ਇਹਨੂੰ ਦੂਜਾ ਕਰਨ ਲੱਗ ਜਾਣਾ ਪੂਰਾ ਟੌਪ ਦਾ।
ਹਾਂ, 10ਵੇਂ ਦਿਨ ਤੇ ਪੂਰੀ ਇਹਨੇ ਗਰੋਥ ਕਰਨੀ ਸ਼ੁਰੂ ਕਰ ਦੇਣੀ ਹੈ।
ਫਿਰ ਬਰਾਬਰ ਹੀ ਲੱਗੂਗੀ ਯਾਰ।
ਹਾਂ।
ਹੂੰ ਇੱਕ ਤਾਂ ਐ ਨਾ, ਇਹ ਥੋੜੀ ਜਿਹੀ ਪਨੀਰ ਲਾ ਸਾਫ ਜਾ।
ਇਹ ਹੁਣ
ਐਤਕੀ ਜ਼ਿਆਦਾ ਫਿਰ ਕਿਹੜੀ ਵੈਰਾਈਟੀ ਲਾ ਰਹੇ ਆ?
26 28
ਹੂੰ ਬਾਸਮਤੀ ਨਹੀਂ ਲਾਉਂਦੇ ਜਮਾ ਵੀ?
ਸੁਪਰੀਮ 1509 ਹੈਗੀ ਆ ਮੱਕੀ ਵਾਲਿਆਂ 'ਚ।
ਮੱਕੀ ਵਾਲਿਆਂ ਚ ਠੀਕ ਹੈ।
ਹਾਂਜੀ ਹਾਂ,
ਇਹ ਚ ਨਾ ਪਾਣੀ ਘਟਾ ਦੀ ਥੋੜਾ ਜਿਹਾ ਹੋਰ।
ਪਾਣੀ ਹੋਰ ਘਟਵਾ ਦੇਣਾ ਥੋੜਾ ਜਿਹਾ।
ਹਾਂ ਹਾਂ, ਪਾਣੀ ਘਟਵਾ ਦੀ। ਕੀ ਮਾਲ ਮੱਥਾ ਗਿਆ?
ਕੱਦੂ ਹੋਇਆ ਨਹੀਂ ਹੋਇਆ, ਜਿਵੇਂ ਵਧੀਆ ਪਲੇਨ ਨਹੀਂ ਹੋਇਆ।
ਹਾਂ, ਥੋੜਾ ਬਹੁਤਾ ਨਾ ਫਰਕ ਹੈ, ਕਿਤੇ ਕਿਤੇ ਦੈੜੀਆਂ ਹੀ ਰਹਿ ਗਈਆਂ।
ਹਾਂ
ਚੱਲ ਕੋਈ ਨਹੀਂ, ਬਸ ਡੈਡੀਆਂ ਪਰ ਆਏ ਆ, ਬਸ ਮਾੜਾ ਮੋਟਾ ਉਹਦਾ ਕਵਾੜ ਦਾ ਚੱਕਰ ਹੁੰਦਾ, ਹੋਰ ਤਾਂ ਕੁਝ ਨਹੀਂ।
ਹੈ, ਕਵਾੜ ਦਾ ਚੱਕਰ ਹੁੰਦਾ ਬਾਈ, 2-3 ਦਿਨ ਇਹ ਧਿਆਨ ਰੱਖਣਾ ਪੈਣਾ, ਮੌਸਮ ਠੰਡਾ ਚੱਲ ਪਣੀ ਆ।
ਡੈਡੀਆਂ ਪਰ ਕਵਾੜ ਕਵੂੜ ਦਾ ਚੱਕਰ ਹੁੰਦਾ। ਹਾਂ ਹਾਂ, ਬਸ ਬਸ। ਲਓ ਜੀ, ਆ ਚਾਚਾ।
ਲਓ ਜੀ, ਮਸ਼ੀਨ ਲੱਗਿਆ ਵਾ ਚਲਾਉਣ ARPAN BASI। ਆਉਂਦਾ ਨਹੀਂ ਯਾਰ, ਘੈਂਟ ਚੀਜ਼ ਹੈ, ਘੈਂਟ ਚੀਜ਼ ਹੈ।
ਅੱਜ ਹੱਥ ਨਹੀਂ ਪੈ ਰਹੇ, ਅੱਜ ਹੱਥ ਨਹੀਂ ਪੈ ਰਹੇ।
ਹਾਂ ਨਾ ਠੀਕ ਆ, ਉਹੀ ਮਾੜੀ ਜਿਹੀ ਸਪੀਡ ਘਟਾ ਲਵੇ ਬੰਦਾ, ਨਹੀਂ
ਹਾਂ, ਉਹ ਠੀਕ ਆ, ਸਲੋ ਲਾਉਣਾ
ਜਦ ਇੱਕ ਦੋ ਕਿੱਲਾ ਲਾ ਲੈਂਦਾ ਬੰਦੇ ਦਾ ਹੱਥ ਜਿਹਾ ਖੁੱਲ ਜਾਂਦਾ।
ਤੇ ਸਲੋ ਲਾਉਣਾ ਮਤਲਬ
ਹਾਂ ਬਾਕੀ ਦੇਖੋ ਜੀ ਐਨ ਪਰੋਈ ਪਈ ਆ। ਮੈਨੂੰ ਲੱਗਦਾ ਥੋੜਾ ਬਹੁਤਾ ਹੀ ਅੱਬਲ ਮਾ ਲੱਗ ਜਾਣਾ ਕੰਮ ਨੇੜੇ, ਹਨਾ।
ਲੱਗ ਜਾਣਾ।
ਆਹ ਸਾਈਡ ਪਾਇਆ ਆ ਦੇਖੀ।
ਇਹ ਅੱਜ ਦਿੱਤਾ ਜੀ 2 ਕਿੱਲਿਆਂ ਦਾ। ਅਰਪਨ ਨੇ ਕਹਿੰਦਾ ਵੀ ਟ੍ਰਾਇਲ ਦੇਖਣਾ ਵੀ, ਮਤਲਬ 2 ਕਿੱਲੇ ਲਾ ਕੇ। ਮਾਂ ਕੋਈ ਗੱਲ ਨਹੀਂ, ਤੂੰ ਲਵਾ 2 ਕਿੱਲੇ। ਕਹਿੰਦਾ ਵੀ ਇਸ ਵਾਰ ਲਾ ਕੇ ਦੇਖਣੀ ਆ, ਕਾਫੀ ਟਾਈਮ ਤੋਂ ਜਿੱਦਣ ਦੀ ਮਸ਼ੀਨ ਲਈ ਆ, ਕਹਿੰਦਾ ਵੀ ਲਾਉਣੀ ਲਾਉਣੇ ਆ।
ਉਹ ਬੇਟਾ ਲਾ ਲਓ ਦੋ ਹਿੱਲੇ।
ਹਾਂ ਉਹ ਲਾ ਦਿੰਦੇ ਨੇ, ਹਾਂ ਉਹ ਲਾ ਦਿੰਦੇ, ਪਹਿਲਾਂ ਉਹ ਚੱਕ ਲਈ ਆਪਾਂ ਗੇੜੇ।
ਹਾਂ ਥੋੜੀ
ਇਹ ਸਾਡਾ ਨਾ ਚੌਥਾ ਦਿਨ ਅੱਜ।
ਚਲੋ, ਸਾਨੂੰ ਨਹੀਂ ਸਮਝ ਲੱਗਦੀ।
ਆ ਤਾਂ ਮੇਰਾ ਸ਼ੇਰ, ਆ ਜਾ ਆ ਜਾ ਆ ਜਾ ਆ ਜਾ।
ਲਖਿਆ ਆ, ਲਖਿਆ ਆ, ਲਖਿਆ ਆ।
ਬਸ ਆ ਸਿੱਧਾ ਗੇੜਾ, ਇੱਕੇ ਗੇੜਾ ਰਹਿ ਗਿਆ ਤਾਂ ਚਾਚਾ। ਸਹੁੰ ਲੱਗੇ ਤੈਨੂੰ ਤੰਗ ਨਹੀਂ ਦਾ ਕਰਨਾ, ਪਰ ਤੇਰੇ ਨਾਲ ਪਿਆਰ ਹੈ ਇੰਨਾ, ਤੈਨੂੰ ਬੁਲਾਉਣਾ ਪੈ ਗਿਆ। ਇੱਕ ਸਰਦਾ ਨਹੀਂ ਤੇਰੇ ਬਿਨਾਂ।
ਲਾਈ ਸਿਰੇ ਨੂੰ, ਸਿਰੇ ਲਾਈ ਸਿਰੇ।
ਲੈ ਫੜ ਆ, ਫੜਾਈ ਵੀਰ।
ਫੜਾਈ।
ਹੈਲੋ,
ਹੈਲੋ,
ਉਹ ਹੈਲੋ,
ਆਲਾ ਫੜ ਗੋਗੀ ਓਏ।
ਲਿਆ।
ਲੱਗ ਗਿਆ ਤਾਂ ਕਿੱਲਾ, ਬਸ ਆ ਰਹਿ ਗਿਆ। ਅਸੀਂ ਤਾਂ ਬਥੇਰੇ ਜਗਾੜਮੈਂਟ ਕਰ ਕਰ ਦੇਖ ਲਏ ਅਸੀਂ ਤਾਂ ਵੀ ਚੱਲ ਸਾਰਦੀ ਹੈ, ਪਰ ਸਰਿਆ ਨਹੀਂ ਹੁਣ ਕੇ।
ਪ੍ਰੋਜੈਕਟ ਬਥੇਰੇ ਲਾਏ ਸਾਲੇ।
ਦੇਖੋ ਬਈ ਝੋਨਾ ਲੱਗਿਆ ਵਾ, ਦੇਖੋ ਝੋਨਾ।
ਆਹੀ ਕਿਹੜਾ
ਜਿਹੜਾ ਤਾਂ ਆਹੀ ਹੈ ਥੋੜਾ ਸਾਰੇ ਦਿੱਤਾ ਹੁਣ ਕੰਮ ਮੈਂ ਕਿਹਾ ਉਹਦੇ ਕਿਤੇ ਤੰਗ ਨਾ ਹੋ ਜਾਣ ਬਾਈ।
ਆਹੋ ਹੁਣ ਤੱਕ ਤਾਂ ਹੁਣ ਤੰਗ ਕਰੇ ਹੀ ਨਹੀਂ ਇਹ।
ਮੈਂ
ਬੁਲਾਈ ਵੀ ਉਹ ਖੁੰਝੀਆਂ ਜਿੱਥੇ ਬਾਟਾਂ ਲੰਬੀਆਂ ਨੇ।
ਨਹੀਂ ਕਰਦਾ, ਮੈਂ ਮੁੰਡੇ ਨੂੰ ਤੰਗ।
ਡਿੰਪਿਆ ਅੱਛਾ ਕਿਵੇਂ ਆ ਫਿਰ, ਕੀ ਸਿਸਟਮ ਕਰਿਆ ਹੁਣ ਬਾਅਦ ਚ ਫਿਰ?
ਵਧੀਆ ਬਾਬਾ ਉਧਰੋਂ ਕੱਢਿਆ ਤਾਂ ਹੈ।
ਪਨੀਰੀ ਦਾ ਕੋਈ ਕਰਿਆ? ਪਨੀਰੀ ਦਾ 110।
ਹਾਂ, ਹਜੇ ਕੁਛ ਨਹੀਂ ਪਤਾ ਹੈਗਾ।
ਹਾਂ
ਮੈਂ ਤਾਂ ਫੂਸਲਾ ਕੱਢਿਆ ਤਾਂ ਉੱਥੇ ਡੌਲ ਲਵਾਈ ਆ।
ਭਾਗਾ ਚਾਚਾ,
ਉਹ ਸੂਏ ਪਰ ਗਏ ਵੇ ਤੇ ਗੇੜਾ ਮਾਰਨ ਡੌਲਾਂ ਲਾ ਕੇ।
ਚਾਚਾ ਜੀ।
ਚਾਚਾ ਵੀ
ਅੱਛਾ ਤੈਨੂੰ ਇਕੱਲੇ ਨੂੰ ਛੱਡ ਗਏ ਉੱਥੇ?
ਫਿਰ ਨਾ, ਮੈਂ ਤਾਂ ਘਰ ਨੂੰ ਚਲੇ ਗਿਆ ਤਾਂ
ਹਾਂ
ਚੱਲ ਬਾਈ,
ਘਰ। ਚੱਲ ਤੂੰ ਬਾਹਰ ਕੱਢ ਮਸ਼ੀਨ ਪਹਿਲਾਂ, ਸਟਾਰਟ ਕਰ ਕਿਉਂਕਿ ਕਰ ਤੂੰ ਬਾਹਰ।
ਇੱਥੇ ਪਰੇ ਲਾਈ ਖੱਬੇ ਲਾਈ, ਖੱਬੇ ਸਿਰੇ ਲਾਈ, ਪਿੱਛੇ ਚੱਲ, ਖੱਬੇ ਸਿਰੇ ਲਾ ਦੇ। ਮੈਂ ਲੱਗੀ ਖੱਬੇ ਸਿਰੇ ਨਹੀਂ ਲੱਗੇ ਹੈਗੇ, ਲਾ ਦੇ।
ਕਿਹੜਾ
ਉਹ ਲਾ ਦੇ ਇੱਕ ਥੱਲੇ
ਉਹਨੇ ਆਪੇ ਖਿੱਚ ਲੈ ਜਾਣਾ ਯਾਰ।
ਉਹ ਵਜਨ ਘੱਟ ਆ,
ਲਾ ਦੇ, ਵਜਨ ਘੱਟ ਆ।
ਜਿਹੜੇ ਨਹੀਂ ਲੱਗੇ ਸਾਰੇ ਲਾ ਦੇ।
ਤੇਰਾ ਉੱਪਰ ਕਿਆ ਫਾਇਦਾ ਹੋਇਆ ਹੈ?
ਜਿਹੜੀ ਤਾਂ ਉੱਪਰ ਆ।
ਚੱਲ
ਅੱਛਾ।
ਚੱਲ ਬਈ, ਚੱਲ ਬਸ ਬਸ, ਚੱਲ ਤੋਰ ਤੋਰ ਤੋਰ।
ਆ ਜਾਂਦੇ ਲੱਗ ਤੂੰ ਹੱਥ ਜੇ ਸਾਫ਼ ਕਰ ਲੈ ਮਰਜੀ ਕਮੀਜ਼ ਕਮੀਜ਼ ਨਾਲ ਹੱਥ ਸਾਫ਼ ਕਰ ਲੈ ਕਮੀਜ਼ ਨਾਲ ਮਰ ਜੇ।
ਬਸ ਤਦ ਨੂੰ ਵੀਡੀਓ ਨਹੀਂ ਬਣੀ, ਗਾਰਾਂ ਲੱਗਿਆ ਪਿਆ। ਮੈਂ ਉਹ ਮੈਟ ਚੱਕਣਾ ਉਧਰ ਪਿਆ ਰਾਹ 'ਚ, ਇਹਨੂੰ ਫੜਾ ਦੇ।
ਉਹ ਨਹੀਂ ਚੱਕ ਲੈਣਾ ਮੇਰੇ ਸਾਫ਼ ਹੱਥ। ਵਧੀਆ ਫਰਾਟੇ ਵਰਦੀ। ਚੱਕ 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 ਛੇਤੀ ਰਾਹ ਦੀ ਸਵਾਰੀ, ਅਸੀਂ ਰੋਕਦੇ ਰੁਕਦੇ ਘੱਟੇ ਹੁੰਨੇ ਆ।
ਚੱਕ ਲੈ, ਚੱਕ ਲੈ, ਉੱਪਰੇ ਰੱਖ ਦੇ, ਉੱਪਰੇ ਰੱਖ ਦੇ, ਉੱਪਰੇ ਉੱਪਰੇ ਉੱਪਰੇ।
ਛੇਤੀ ਆਇਆ, ਤੁਰ ਪਈ ਇਹ।
ਤੁਰ ਪਈ, ਤੁਰ ਪਈ।
ਚੱਲ ਟਾਕੀ ਨੂੰ ਚੜ ਦੂੰ ਮੈਂ ਤਾਂ।
ਲੈ ਉਹ ਵੀ ਪਿੱਛੋਂ ਲੈ ਲੈ।
ਜਿਹੜਾ ਖੇਤ ਨਿਬੜ ਜਾਂਦਾ, ਦੂਏ ਖੁੰਝੇ ਨੂੰ ਨਹੀਂ ਕੱਢ ਲੈ ਜਾਂਦੇ। ਹੈਂ ਹੈਂ,
ਓਏ ਕਿਹੜਾ ਫੜਾਈ ਨਾਲ ਵੀ ਖੇਤ ਨਿਬੜ ਜਾਂਦਾ, ਫਿਰ ਆਪਾਂ ਆਪਣਾ ਲੋੜ ਦੇਖਦੇ ਆ ਵੀ ਕਿੱਥੇ ਨੂੰ ਕੱਢੀਏ।
ਹਾਂ ਹਾਂ
ਹੈਂ, ਐ ਤਾਂ ਉਰਾ ਦੇਖੋ ਵੀ ਹੈਗੀ ਆ।
ਪੂਰੇ ਹੁੰਦਾ।
ਇਹ ਕਾਪੀ ਨਿਬੜ ਗਿਆ ਪੂਰਾ।
ਚੱਲ ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਆ ਚੱਕ ਚੱਕ
ਤੇ ਲੱਗ ਰਹੇ ਆ। ਚੱਕ ਦੇ, ਚੱਕ ਦੇ, ਚੱਕ ਦੇ, ਬਸ ਚੱਕ ਲਾ। ਚੱਲ ਠੀਕ ਆ ਦਲਜੀਤ ਵੀਰੇ, ਚੱਕ ਲਾ।
ਚੱਕ ਛੇਤੀ।